ਹਾਂਜੀ ਵੀ, ਸਤਿ ਸ੍ਰੀ ਅਕਾਲ ਵੀ ਸਾਰੇ ਵੀਰਾਂ ਨੂੰ, ਬਹੁਤ ਬਹੁਤ welcome ਹੈ ਜੀ Pigeons lover in Punjab ਤੇ। ਅੱਜ ਜੀ ਤੁਸੀਂ ਸ਼ਾਰਟ ਵੀ ਵੇਖਿਆ ਹੋਣਾ, ਲਾਈਵ ਵੀ ਵੇਖਿਆ ਹੋਣਾ। ਅੱਜ ਉਡਾਈ ਆ ਜੀ ਬਾਜੀ ਆਪਾਂ, ਘਰ ਘਰ ਵਾਲੀ ਬਾਜੀ ਆ, ਤੇ ਸਤਾਰਾਂ ਛੱਤਾਂ ਤੋਂ ਜਿਹੜਾ ਸ਼ੌਂਕ ਹੋਣ ਡਿਆ ਜੀ ਅੱਜ। ਆਪਣੇ ਵੀ ਉੱਡਦੇ ਹੋਏ ਜੀ ਕਬੂਤਰ, ਆਪਣੇ ਦੋ ਕਬੂਤਰ ਤਾਂ ਜੀ ਬਿਲਕੁਲ ਤਾਂ, ਤੇ ਦਸ ਵਜੇ ਦਾ ਬਾਰਡਰ ਪਾਰ ਕਰ ਗਏ ਆ। ਤੇ ਬਾਕੀ ਅਪਡੇਟ ਤੁਹਾਨੂੰ ਜਿਹੜੀ ਆ ਨਾਲੋਂ ਨਾਲ ਦਵਾਂਗੇ, ਜੇ ਕੋਈ ਬੈਠਦਾ ਤੇ ਦੱਸਾਂਗੇ। ਤੇ ਇਹ ਇੱਕ ਆਪਾਂ ਲੌਂਗ ਵੀਡੀਓ ਪਾਉਣ ਲੱਗੇ ਆਪਾਂ, ਤੇ ਸਾਰੇ ਵੀਰ ਜ਼ਰੂਰ ਸ਼ੌਂਕ ਕਰੋ ਜੀ, ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਸ਼ੇਅਰ ਕਮੈਂਟ ਕਰੋ। ਤੁਹਾਡੇ ਲਈ ਹੋਰ ਵੀ ਵਧੀਆ ਤੋਂ ਵਧੀਆ ਵੀਡੀਓ ਲੈ ਕੇ ਆਉਂਦੇ ਰਹੀਏ। ਤੇ ਆਪਣੇ ਉੱਡਦੇ ਜੀ ਕਬੂਤਰ ਹਲੇ ਸੱਤ ਵਜੇ ਦਾ ਪੱਲਾ ਸੀ ਤੇ ਦਸ ਵਜੇ ਦਾ ਬਾਰਡਰ ਸੀ। ਆਪਣੇ ਦੋਵੇਂ ਕਬੂਤਰ ਉੱਡਦੇ ਜੀ, ਬਿਲਕੁਲ ਜ਼ੀਰੋ ਗਿਆ ਜੀ। ਤੇ ਥੱਲੇ ਆਉਂਦੇ ਤੇ ਤੁਹਾਡਾ ਸ਼ੌਂਕ ਵੀ ਜ਼ਰੂਰ ਕਰਾਵਾਂਗੇ। ਬਾਕੀ ਦੇਖਦੇ ਹਾਂ ਹੁਣ ਕੀ ਕਰਦੇ ਆ, ਅੱਜ ਉਹਨਾਂ ਦੀ ਮਰਜ਼ੀ ਚੱਲਣੀ। ਇੱਕ ਤੇ ਬਿਲਕੁਲ ਥੱਲੇੋਂ ਗਿਆ ਤੇ ਇੱਕ ਥੋੜ੍ਹਾ ਉੱਚਾ ਸੀ, ਤੇ ਉੱਦਾਂ ਦੀਦੇ ਦੋਵੇਂ ਹੀ ਆ। ਤੇ ਉੱਤੇ ਆ ਜੀ ਗਹਿਰ, ਗਹਿਰ 'ਚ ਅੱਜ ਨਜ਼ਰ ਨਹੀਂ ਆਉਣ ਡਿਆ, ਵੇਖੋ ਹੁਣ। ਬਾਕੀ ਚੈਨਲ ਆਪਣੇ ਨੂੰ ਕਰ ਲਿਓ ਸਬਸਕ੍ਰਾਈਬ, ਜਿੰਨਾ ਵੀਰਾਂ ਤੋਂ ਨਵੀਂ ਵੀਡੀਓ ਜਾਣੀ ਉਹ ਸਾਰੇ ਵੀਰ ਸਬਸਕ੍ਰਾਈਬ ਕਰ ਲਿਓ। ਕਰਾਵਾਂਗੇ ਤੁਹਾਡਾ ਸ਼ੌਂਕ ਹੋਰ, ਅਪਡੇਟ ਨਾਲੋਂ ਨਾਲ ਸ਼ਾਰਟ 'ਚ ਪਾਵਾਂਗੇ। ਤੇ ਬਹੁਤ ਪਿਆਰ ਨਾਲ ਬਾਜੀ ਉੱਡ ਰਹੀ ਆ ਜੀ। ਆਪਾਂ ਇੱਕ ਪਿੰਜਰੇ 'ਚ ਪਾਇਆ, ਇੱਕ ਛਤਰੀ ਤੇ, ਛਤਰੀ ਤੇ ਇੱਕ ਬੈਠਾ ਆ ਜਿਹੜੀ ਤੇ। ਬਾਕੀ ਸਾਰੇ ਵੀਰਾਂ ਦੇ ਬਹੁਤ ਸੋਹਣੇ ਜਾਨਵਰ ਅੱਜ, ਦੇਖੋ ਕੀ ਬਣਦਾ। ਜਿਹੜੀ ਜਿੱਤ ਹਾਰ ਆ ਉਹ ਤੇ ਮੁਕੱਦਰਾਂ ਦੀ ਹੁੰਦੀ ਜੀ, ਜਿਹਦੇ ਮੁਕੱਦਰਾਂ 'ਚ ਉਹਨੂੰ ਮਾਲਕ ਨੇ ਦੇ ਹੀ ਦੇਣੀ ਆ। ਤੇ ਸ਼ੌਂਕ ਮੇਲੇ ਲਈ ਆਪਾਂ ਉਡਾਏ ਆ ਕਬੂਤਰ, ਜਿੱਤ ਹਾਰ ਮੁਕੱਦਰਾਂ ਦੀ ਹੁੰਦੀ। ਠੀਕ ਹੈ ਜੀ, ਤੁਹਾਨੂੰ ਲਾਈਵ ਜੇ ਵੀਡੀਓ 'ਚ ਆਉਂਦਾ ਆ ਤੇ ਦਿਖਾਉਣਾ।
ਆਹ ਥੱਲੇ ਉੱਡਦੇ ਕਬੂਤਰ, ਇਹਨਾਂ ਤੋਂ ਉੱਤੇ ਆ। ਕਰਿਆ ਬਣਾ ਇਹ ਤਾਂ ਬਿਲਕੁਲ ਥੱਲੇ, ਇਹ ਤਾਂ ਗੁਆਂਢੀਆਂ ਦਾ। ਇਹਨਾਂ ਦੀ ਪੱਕੀ ਫਿਰਤ ਸੀ, ਅੱਜ ਪਾਉਂਦੀਆਂ ਪੱਕੀਆਂ ਫਿਰਤਾਂ, ਇਹਨਾਂ ਪੁੱਛ ਕੇ ਆਪਣੇ ਤੋਂ ਉਡਾਤੇ ਸੀ ਕਬੂਤਰ। ਤੇ ਬਾਕੀ ਆਪਣੇ ਉੱਚੇ ਆ ਜੀ ਜਾਨਵਰ। ਕਰਾਉਂਦੇ ਤੁਹਾਨੂੰ ਸ਼ੌਂਕ ਆਉਂਦਾ ਤੇ ਆਉਂਦੇ ਥੱਲੇ ਤੇ ਕਰਾਉਂਦੇ ਸ਼ੌਂਕ। ਤੇ ਫਿਲਹਾਲ ਆਪਣੇ ਵਾਹਵਾ ਉੱਚੇ ਕਬੂਤਰ ਦਿਖਦੇ ਹੈਗੇ ਆ, ਕੈਮਰੇ 'ਚ ਨਹੀਂ ਆਉਣੇ। ਆਈਫੋਨ ਵਾਲਾ ਕੈਮਰਾ ਹੋਵੇ ਨਾ, ਉਹ 'ਚ ਆ ਜਾਣੇ, ਇਹ 'ਚ ਜ਼ੂਮ ਨਹੀਂ ਵੱਜਦਾ। ਤੇ ਬਹੁਤ ਬਹੁਤ ਧੰਨਵਾਦ ਸਾਰੇ ਵੀਰਾਂ ਦਾ ਜਿਨ੍ਹਾਂ ਵੀਡੀਓ ਦੇਖੀਆਂ, ਇੰਨਾ ਪਿਆਰ ਦਿੱਤਾ। ਬਹੁਤ ਬਹੁਤ ਧੰਨਵਾਦ ਸਾਰੇ ਵੀਰਾਂ ਦਾ। ਬਾਕੀ ਪੂਰੀ ਵੀਡੀਓ ਆਪਾਂ ਜ਼ਰੂਰ ਪਾਵਾਂਗੇ ਅੱਗੇ ਵਰਗਾ।